ਜਿੱਥੋਂ ਤੱਕ ਮੈਨੂੰ ਯਾਦ ਹੈ, ਮਾਂ ਨੂੰ ਖੱਟੀ ਮਿੱਠੀ ਇਮਲੀ ਦੇ ਰੂਪ ਵਿੱਚ ਵੇਖਿਆ। ਬਹੁਤ ਪਿਆਰ ਕਰਦੀ, ਰੀਝਾਂ ਨਾਲ ਤਿਆਰ ਕਰਦੀ, ਨਹਾਉਂਦੀ, ਪਰਝਾਵੇਂ ਨਾਲ ਰਗੜਦੀ। ਰੋਂਦੇ ਕੁਰਲਾਉਂਦੇ ਅੱਖਾਂ ਵਿੱਚ ਸਾਬਣ ਪੈ ਜਾਣੀ, ਪਰ ਉਸ 'ਤੇ ਕੋਈ ਅਸਰ ਨਾ ਹੋਣਾ। ਨੰਗੇ ਪਿੰਡੇ ਹੀ ਖੜਕੈਤੀ ਕਰ ਦਿੰਦੀ। ਹੱਥ ਵੀ ਸੁੱਖ ਨਾਲ ਭਾਰਾ ਹੁੰਦਾ ਸੀ। ਦਸੀਂ ਪੰਦਰੀਂ ਦੰਦਾਸਾ ਮਲਣ ਨੂੰ ਕਹਿੰਦੀ। ਕੌੜਾ ਦੰਦਾਸਾ, ਫਿਰ ਬੁੱਲ੍ਹ ਲਾਲ ਹੋ ਜਾਣੇ। ਅਗਲੇ ਸਾਥੀ ਮਜ਼ਾਕ ਉਡਾਉਂਦੇ। ਮਾਂ ਨਾ ਬਖ਼ਸ਼ਦੀ। ਸੁਰਮਾ ਪਾਉਂਦੀ ਤੇ ਕਾਲਾ ਟਿੱਕਾ ਲਾਉਂਦੀ ਨਾ ਭੁੱਲਦੀ। ਪੁੱਤ ਕੀ ਸਬਜ਼ੀ ਬਣਾਈਏ, ਪੁੱਛਦੀ। ਉਹੀ ਬਣਾਉਂਦੀ ਜੋ ਪਸੰਦ ਹੁੰਦਾ ਸੀ। ਰਾਤ ਨੂੰ ਮੰਜੇ 'ਤੇ ਪਿਆਂ ਨੂੰ ਪਹਾੜੇ ਸਿਖਾਉਂਦੀ। ਗਲਤੀ ਹੋਣ 'ਤੇ ਫਿਰ ਠਾਹ ਜਿੰਨੇ ਮਾਰਦੀ। ਵੱਡਾ ਹੁੰਦਾ ਗਿਆ, ਪੜ੍ਹਾਈ ਲਈ ਕੁੱਟਦੀ ਮਾਰਦੀ, ਗਾਲ੍ਹਾਂ ਕੱਢਦੀ। ਉਹ ਇਸ ਕੰਮ ਵਿੱਚ ਮਾਂ ਦੇ ਨਾਲ ਪਿਓ ਦੇ ਫਰਜ਼ ਵੀ ਨਿਭਾਉਂਦੀ। ਆਪਣੀ ਕਾਰਵਾਈ ਕਰਕੇ ਵੀ ਆਉਣ ਦੇ ਤੇਰੇ ਪਤੰਦਰ ਨੂੰ, ਕਹਿ ਕੇ ਡਰਾਵਾ ਬਰਕਰਾਰ ਰੱਖਦੀ। ਮੇਰੇ ਪਸੰਦ ਦੀਆਂ ਗੁਬਾਰੇ ਦੀਆਂ ਫਲੀਆਂ, ਖਰਬੂਜੇ ਦੀ ਸਬਜ਼ੀ, ਸੁੱਕੇ ਆਲੂ, ਮੱਖਣ ਬਣਾਉਂਦੀ। ਸ਼ੱਕਰ ਵਾਲੀਆਂ ਸੇਵੀਆਂ, ਖੀਰ, ਮਿੱਠੇ ਚੌਲ, ਪੀਲੇ ਚੌਲ, ਗੁਲਗੁਲੇ, ਮੋਠ ਬਾਜਰੇ ਦੀ ਖਿਚੜੀ ਅਤੇ ਦੁੱਪੜ ਰੋਟੀ ਬਣਾਉਂਦੀ। ਪਰ ਜਿਸ ਦਿਨ ਮੈਂ ਕੋਈ ਕਹਿਣਾ ਨਾ ਮੰਨਣਾ, ਨੰਬਰ ਘੱਟ ਆਉਂਦੇ, ਕੋਈ ਉਲਾਂਭਾ ਆ ਜਾਂਦਾ, ਫਿਰ ਚੱਪਲ, ਬੂਟ, ਜੁੱਤੀ, ਸੋਟੀ, ਛਟੀ ਜੋ ਹੱਥ ਆਉਂਦਾ ਨਾਲ ਪਿੰਡਾ ਸੇਕ ਦਿੰਦੀ। ਪਰ ਕਿਸੇ ਹੋਰ ਨੂੰ ਹੱਥ ਨਾ ਲਾਉਣ ਦਿੰਦੀ। ਕਿਸੇ ਦੀ ਕੀ ਮਜਾਲ ਕੋਈ ਉਹ ਕਹਿ ਦੇਵੇ। ਇੱਕ ਵਾਰੀ ਮੈਂ ਮੇਰੇ ਦਾਦੇ ਦੀ ਦੁਕਾਨ ਤੋਂ ਚੁੱਕ ਕੇ ਗੁੜ ਦੀ ਡਲੀ ਖਾ ਲਈ। ਮੇਰੇ ਚਾਚੇ ਨੇ ਮੈਨੂੰ ਝਿੜਕ ਦਿੱਤਾ। ਮੈਂ ਘਰੇ ਆ ਕੇ ਮੇਰੀ ਮਾਂ ਨੂੰ ਦੱਸ ਦਿੱਤਾ। ਫਿਰ ਕੀ ਸੀ, ਉਹ ਸ਼ੇਰਨੀ ਬਣ ਕੇ ਮੇਰੇ ਚਾਚੇ ਨਾਲ ਭਿੜ ਪਈ। ਤੂੰ ਗੁੜ ਦੀ ਡਲੀ ਦੇ ਪੈਸੇ ਲੈ ਲੈਂਦਾ, ਪਰ ਤੂੰ ਜਵਾਕ ਨੂੰ ਝਿੜਕਿਆ ਕਿਉਂ? ਗਲਤੀ ਚਾਚੇ ਦੀ ਵੀ ਸੀ। ਆਖਰ ਚਾਚੇ ਨੇ ਗਲਤੀ ਮੰਨੀ। ਦਾਦਾ ਜੀ ਨੇ ਵੀ ਚਾਚੇ ਨੂੰ ਘੂਰਿਆ। ਹੌਲੀ-ਹੌਲੀ ਮੈਂ ਵੱਡਾ ਹੋ ਗਿਆ। ਫਿਰ ਮੇਰੀ ਮਾਂ ਮੈਨੂੰ ਆਦਰਸ਼ ਮੰਨਦੀ, ਮੇਰੀਆਂ ਸਿਫਤਾਂ ਕਰਦੀ। ਉਹ ਮੇਰੇ ਕੋਲ ਆਪਣਾ ਦੁੱਖ ਸੁੱਖ ਕਰਦੀ। ਅਖੀਰਲੇ ਸਮੇਂ ਮੈਂ ਮਾਂ ਦੀ ਦਵਾਈ ਉਸ ਨੂੰ ਖੁਦ ਦਿੰਦਾ। ਮੇਰੇ ਬਿਨਾਂ ਕਿਸੇ ਤੋਂ ਦਵਾਈ ਨਾ ਲੈਂਦੀ। ਸੋਲਾਂ ਫਰਵਰੀ ਦੋ ਹਜ਼ਾਰ ਬਾਰਾਂ ਨੂੰ ਮਾਂ ਤੇ ਪਿਓ ਦੇ ਫਰਜ਼ ਨਿਭਾਉਂਦੀ ਹੋਈ ਤੁਰ ਗਈ। ਰਮੇਸ਼ ਸੇਠੀ ਬਾਦਲ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।